ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਦੀਆਂ ਪੁਰਾਣਾ ਰਾਜ ਜੋ ਇਸ ਪਾਕਮ ਪਾਕ ਧਰਤੀ ਦੇ ਗਹਿਰਾਈ ਦੇ ਵਿੱਚ ਦਫਨ ਕੀਤਾ ਗਿਆ ਤਾਂ ਕਿ ਆਮ ਸੰਸਾਰ ਨੂੰ ਗੁਲਾਮ ਬਣਾਇਆ ਜਾ ਸਕੇ, ਅਗਰ ਇਨਸਾਨ ਦੇ ਹੱਥ ਲੱਗ ਜਾਵੇ ਤਾਂ ਉਸ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਹੈ। ਚੁਰਾਸੀ ਲੱਖ ਜੂਨ ਹੈ, ਉਹਦੇ ਵਿੱਚੋਂ ਸਰਬ ਸ੍ਰੇਸ਼ਟ ਜੂਨ ਹੈ ਇਨਸਾਨੀ ਜੀਵ। ਇਸੇ ਕਰਕੇ ਇਹਨੂੰ ਸਾਰੀਆਂ ਜੂਨਾਂ ਦਾ ਰਾਜਾ ਮੰਨਿਆ ਗਿਆ ਹੈ। ਖਾਸ ਕਾਰਨ ਕਿ ਇਨਸਾਨ ਆਪਣੀ ਕਿਸਮਤ ਦਾ ਲਿਖਾਰੀ ਖੁਦ ਹੈ, ਆਪਣੇ ਕਰਮਾਂ ਨੂੰ ਬਦਲ ਸਕਦਾ ਹੈ, ਆਪਣੇ ਮੱਥੇ ਦੀਆਂ ਲਕੀਰਾਂ ਨੂੰ ਬਦਲ ਸਕਦਾ ਹੈ। ਔਰ ਇਹ ਸ਼ਕਤੀ ਸਭ ਹੈਰਾਨ ਹੋ ਜਾਣਗੇ ਸੁਣ ਕੇ ਕਿ ਹਰ ਇੱਕ ਦੇ ਅੰਦਰ ਹੈ। ਅਗਰ ਇਸ ਨੂੰ ਸਮੇਟ ਲਿਆ ਜਾਵੇ ਤਾਂ ਬਹੁਤ ਵੱਡੀਆਂ ਪ੍ਰਾਪਤੀਆਂ ਹੋ ਸਕਦੀਆਂ ਹਨ, ਰੂਹਾਨੀਅਤ ਦੇ ਤੌਰ 'ਤੇ, ਮਾਨਸਿਕ, ਸਰੀਰਕ, ਦੁਨਿਆਵੀ ਤੌਰ 'ਤੇ। ਇਹ ਸ਼ਕਤੀ ਸਾਡੇ ਅੰਦਰ ਜੋ ਪ੍ਰਮਾਤਮਾ ਨੇ ਸੀਡ ਸੀਮਨ ਨੂੰ ਜਗ੍ਹਾ ਦਿੱਤੀ ਹੈ, ਉਸ ਨੂੰ ਸਮੇਟ ਕੇ ਰੱਖਣਾ ਚਾਹੀਦਾ ਹੈ। ਔਰ ਇਸ ਨੂੰ ਸਮੇਟਣ ਵਾਸਤੇ ਜੋ ਰਸਤਾ ਮਾਰਗ ਦਰਸਾਇਆ ਗਿਆ ਹੈ ਮਹਾਂਪੁਰਸ਼ਾਂ ਵੱਲੋਂ, ਸਾਡੇ ਗੁਰੂ ਪੀਰਾਂ ਵੱਲੋਂ, ਉਹ ਹੈ ਜਤ ਸਤ ਦਾ, brahmacharya ਦਾ। ਇਸ ਨੂੰ ਇੰਗਲਿਸ਼ ਦੇ ਵਿੱਚ ਸੈਲੀਬੇਸੀ ਬੋਲਦੇ ਹਨ। ਅੱਜ ਕੱਲ੍ਹ ਵੈਸਟਰਨ ਵਰਲਡ ਦੇ ਵਿੱਚ ਨਿਊ ਵਰਡਸ ਯੂਜ਼ ਕੀਤੇ ਜਾਂਦੇ ਹਨ, ਜੋ ਕਿ ਹਨ ਸੀਮਨ ਰਿਟੈਂਸ਼ਨ, ਨੋ ਫੈਪ। ਇਹਨਾਂ ਦੇ ਵੀ ਸ਼ਬਦ ਔਰ ਇਹਨਾਂ ਦੇ ਮਤਲਬ ਲਗਭਗ ਇੱਕ ਹੀ ਹਨ। ਕੁਛ ਮਹੀਨੇ ਅਗਰ ਅਸੀਂ ਮਨ ਮਾਰ ਕੇ ਜਤ ਸਤ ਦੀ ਪਾਲਣਾ ਕਰਦੇ ਹਾਂ, ਇੱਕ ਪਾਕਮ ਪਾਕ ਮਨ ਤਨ ਸੋਚ ਰੱਖਦੇ ਹਾਂ, ਤਾਂ ਸਾਨੂੰ ਕਿਹੜੇ ਕਿਹੜੇ ਬੈਨੀਫਿਟਸ ਪ੍ਰਾਪਤ ਹੋਣਗੇ, ਉਹ ਤੁਹਾਡੇ ਭਰਾ ਨੇ ਜੀਵਨ ਦੇ ਐਕਸਪੀਰੀਅੰਸ, ਤਜਰਬੇ ਦੇ ਤੌਰ 'ਤੇ ਲਿਖੇ ਹਨ, ਜੋ ਅੱਜ ਅਸੀਂ ਬਹੁਤ ਹੀ ਬਰੀਫਲੀ ਗਹਿਰਾਈ ਦੀ ਤੌਰ 'ਤੇ ਡਿਸਕਸ ਕਰਾਂਗੇ।
ਸਭ ਤੋਂ ਖਾਸ ਜੋ ਸਾਨੂੰ ਇਸ ਦੀ ਕਰਾਮਾਤ ਦਰਸਾਈ ਹੈ ਕੁਦਰਤ ਨੇ, ਉਹ ਹੈ ਗੁੱਡ ਲੱਕ। ਜੇ ਇਨਸਾਨ ਇਸ ਨੂੰ ਬੀਰਜ ਨੂੰ ਸਾਂਭ ਕੇ ਰੱਖਦਾ ਹੈ ਤਾਂ ਉਹ ਨੋਟ ਕਰੇਗਾ ਕਿ ਉਸ ਦੇ ਪੁੱਠੇ ਹੋਏ ਕਰਮ ਜਾਂ ਪੁੱਠੇ ਪਏ ਕੰਮ ਵੀ ਸਿੱਧੇ ਪੈ ਜਾਣਗੇ। ਜੋ ਉਹਦੇ ਰਸਤੇ ਦੇ ਵਿੱਚ ਵਿਘਨਾਂ ਸੀਗੀਆਂ ਉਹ ਦੂਰ ਹੋ ਜਾਣਗੀਆਂ, ਜ਼ਿੰਦਗੀ ਆਸਾਨ ਹੋ ਜਾਵੇਗੀ, ਔਂਕੜਾਂ ਖਤਮ ਹੋ ਜਾਣਗੀਆਂ, ਇੱਥੋਂ ਤੱਕ ਕਿ ਵੈਰੀ ਵੀ ਆਪਣੇ ਬਣ ਜਾਣਗੇ। ਇਨੀ ਕਰਾਮਾਤ ਹੈ ਇਸ ਸੀਡ ਦੀ। ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਦੀ ਉਹਨਾਂ ਨੂੰ ਨੌਕਰੀ ਮਿਲੇਗੀ, ਜਿਨ੍ਹਾਂ ਨੂੰ ਵਪਾਰ ਦੇ ਵਿੱਚ ਘਾਟੇ ਪੈ ਰਹੇ ਹਨ ਉਹਨਾਂ ਨੂੰ ਵਾਧੇ ਹੋਣਗੇ, ਪ੍ਰੋਫਿਟੇਬਲ ਬਿਜ਼ਨਸ, ਪਰਮਾਤਮਾ ਦੀ ਕਿਰਪਾ ਹੋਵੇਗੀ। ਕੋਈ ਵੀ ਕਰਮ ਹੋਵੇ, ਕੋਈ ਵੀ ਰਸਤਾ ਹੋਵੇ, ਜਿਨ੍ਹਾਂ ਨੇ ਬੰਦਗੀ ਕਰਨੀ ਆ, ਨਾਮ ਦਾ ਰਸ ਲੈਣਾ ਆ, ਜਸ ਸੱਤ ਦੇ ਬਗੈਰ ਬਹੁਤ ਔਖਾ ਹੈ, ਕਿਉਂਕਿ ਵਿਕਾਰਾਂ ਦੇ ਵਿੱਚ ਰਹਿ ਕੇ ਅਸੀਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦੇ। ਦੂਸਰਾ ਹੈ ਐਟਰੈਕਟਿਵਨੈਸ। ਤੁਸੀਂ ਵੇਖਿਆ ਹੋਣਾ ਕਿ ਜਦੋਂ ਇੱਕ ਨਵ ਜਮਾ ਬੱਚਾ ਕੋਈ ਫੜਦਾ ਹੈ, ਦੇਖਦਾ ਹੈ, ਤਾਂ ਮੋਹਿਤ ਹੋ ਜਾਂਦਾ ਹੈ ਉਸ ਵੱਲ ਵੇਖ ਕੇ। ਇੱਕ ਸਾਲ ਤੋਂ ਲੈ ਕੇ ਸੱਤ ਅੱਠ ਸਾਲ ਤੱਕ, ਦਸ ਸਾਲ ਤੱਕ ਬੱਚਾ ਕਿੰਨਾ ਮਨਮੋਹਣਾ ਹੁੰਦਾ ਹੈ, ਦਿਲ ਕਰਦਾ ਉਸਨੂੰ ਪਿਆਰ ਕਰਦੇ ਰਹੀਏ। ਜੋ ਮੋਹਿਤ ਕਰਨ ਵਾਲੀ ਸ਼ਕਤੀ ਹੈ ਬੱਚੇ ਦੇ ਅੰਦਰ, ਉਹ ਹੈ ਸੀਡ, ਕਿਉਂਕਿ ਬੱਚਾ ਉਸ ਉਮਰ ਦੇ ਵਿੱਚ ਪਾਕ ਪਵਿੱਤਰ ਹੁੰਦਾ ਹੈ, ਕੋਈ ਵੀ ਜੱਗ ਦੀ ਮੈਲ ਉਸ ਨੂੰ ਲੱਗੀ ਨਹੀਂ ਹੁੰਦੀ, ਵਿਕਾਰਾਂ ਦੀ ਅੱਗ ਉਹਦੇ ਅੰਦਰ ਐਕਟੀਵੇਟ ਨਹੀਂ ਹੁੰਦੀ। ਇਸ ਕਰਕੇ ਸਾਨੂੰ ਪਿਆਰ ਆਉਂਦਾ ਹੈ ਬੱਚੇ ਵੱਲ ਦੇਖ ਕੇ। ਇੱਕ ਖਾਸ ਗੱਲ ਅਸੀਂ ਨੋਟ ਕੀਤੀ ਹੈ ਕਿ ਸਿਆਣੇ ਲੋਕ ਕਹਿੰਦੇ ਨੇ ਕਿ ਸਾਡਾ ਬਚਪਨਾ ਗਵਾਚ ਗਿਆ, ਹੁਣ ਤੇ ਉਮਰਾਂ ਲੰਘ ਚੱਲੀਆਂ। ਲੇਕਿਨ ਜਿਹੜਾ ਇਨਸਾਨ ਜੱਤ ਸੱਤ ਦੀ ਪਾਲਣਾ ਕਰੇਗਾ ਉਹਦਾ ਬਚਪਨਾ ਲੌਟ ਆਵੇਗਾ। ਉਹੀ ਜ਼ਿੰਦਗੀ ਦੀ ਖੂਬਸੂਰਤੀ, ਪੱਤਿਆਂ ਦੇ ਨਾਲ ਖੇਡਣਾ, ਮਿੱਟੀ ਦੇ ਨਾਲ ਖੇਡਣਾ, ਕੋਈ ਟੈਨਸ਼ਨ ਨਹੀਂ, ਕੋਈ ਸਟ੍ਰੈਸ ਨਹੀਂ, ਇੱਕਦਮ ਮੌਜ ਮਸਤੀ।
ਬਾਹਾਂ ਨੂੰ ਖੰਭ ਲੱਗੇ ਹੋਏ ਨੇ, ਪੈਰ ਉਛਲਦੇ ਪਏ ਨੇ, ਕਿਸੇ ਨਾਲ ਵੈਰ ਵਿਰੋਧ ਨਹੀਂ, ਸਾਰਿਆਂ ਨਾਲ ਪਿਆਰ ਮੁਹੱਬਤ, ਉਹ ਜੀਵਨ ਦੁਬਾਰਾ ਲੌਟ ਕੇ ਆਵੇਗਾ। ਇਹ ਸਾਰੀ ਕਰਾਮਾਤ ਹੈ ਜਤ ਸਤ ਦੀ। ਤੀਸਰਾ ਹੈ ਪ੍ਰੋਡਕਟਿਵਿਟੀ। ਅੱਜ ਕੱਲ੍ਹ ਨੌਜਵਾਨਾਂ ਨੂੰ ਸੁਸਤੀ ਪਈ ਰਹਿੰਦੀ ਆ, ਕੋਈ ਕੰਮਕਾਰ ਹੁੰਦਾ ਨਹੀਂ, ਧੱਕੇ ਦੇ ਨਾਲ ਜਿਵੇਂ ਗੱਡੇ ਨੂੰ ਰੇੜਿਆ ਜਾਂਦਾ, ਉਹ ਜ਼ਿੰਦਗੀ ਬਣੀ ਹੋਈ ਆ। ਇਹ ਸ਼ਕਤੀ ਸਮੇਟਣ ਦੇ ਨਾਲ ਤੁਹਾਡਾ ਆਪਣੇ ਆਪ ਜੀਅ ਕਰੇਗਾ ਕਿ ਤੁਸੀਂ ਕੰਮ ਕਰੋ ਵੱਧ ਤੋਂ ਵੱਧ, ਸਾਰਾ ਦਿਨ ਲੱਗੇ ਰਹੋ, ਬੈਠਣ ਦਾ ਜੀਅ ਨਹੀਂ ਕਰੇਗਾ ਕਿ ਕੰਮਕਾਰ ਕਰਦੇ ਰਹੀਏ। ਨੀਂਦਰਾਂ ਸੀਮਨ ਰਿਟੈਂਸ਼ਨ ਇਨਸਾਨ ਦੀਆਂ ਉਡਾ ਕੇ ਰੱਖ ਦਿੰਦਾ। ਸੋ ਜਿਨ੍ਹਾਂ ਦੇ ਕੰਮ ਫਸੇ ਹੋਏ ਨੇ, ਜਿਹੜੇ ਕੱਲ੍ਹ ਕੱਲ੍ਹ ਹੀ ਗਾਉਂਦੇ ਰਹਿੰਦੇ ਨੇ, ਉਹ ਖਤਮ ਹੋ ਜਾਵੇਗਾ। ਕੱਲ੍ਹ ਦੀ ਜਗ੍ਹਾ ਇਨਸਾਨ ਅੱਜ ਹੁਣ ਗਾਉਣਾ ਸ਼ੁਰੂ ਕਰ ਦੇਵੇਗਾ ਕਿ ਜਿਹੜਾ ਅਸੀਂ ਕੱਲ੍ਹ ਕੰਮ ਕਰਨਾ ਹੁਣੇ ਕਰਾਂਗੇ। ਇਨਸਾਨ ਦੇ ਅੰਦਰ ਇੰਨਾ ਖੇੜਾ ਇਹ ਪੈਦਾ ਕਰ ਦਿੰਦੀ ਹੈ ਸ਼ਕਤੀ। ਮੋਟੀਵੇਸ਼ਨ ਉਹੀ ਖੇਡ ਬਣਦੀ ਹੈ ਕਿ ਕੰਮ ਕਰਨ ਦਾ ਆਪਣੇ ਆਪ ਦਿਲ ਕਰਦਾ, ਕੰਮ ਵਾਸਤੇ ਧੱਕਾ ਨਹੀਂ ਕਰਨਾ ਪੈਂਦਾ, ਜੋ ਕਿ ਇੱਕ ਬਹੁਤ ਵੱਡੀ ਦੇਣ ਹੈ। ਅੱਜ ਇਨਸਾਨ ਪਰੇਸ਼ਾਨ ਕਿਉਂ ਹੁੰਦਾ? ਕਿਉਂਕਿ ਉਸਨੂੰ ਕੰਮ ਕਰਨ ਵਾਸਤੇ ਆਪਣੇ ਆਪ ਨੂੰ ਉਠਾਉਣਾ ਪੈਂਦਾ, ਫੋਰਸ ਕਰਨਾ ਪੈਂਦਾ, ਜੋ ਕਿ ਇੱਕ ਜ਼ਿੰਦਗੀ ਦਾ ਸਵਾਦ ਨਹੀਂ ਹੈਗਾ। ਅਤੇ ਜਦੋਂ ਅਸੀਂ ਕੰਮ ਕਰਾਂਗੇ, ਮਿਹਨਤ ਕਰਾਂਗੇ, ਮੋਟੀਵੇਸ਼ਨ ਸਾਡੇ ਵਿੱਚ ਹਾਈ ਹੋਵੇਗੀ। ਫਿਰ ਚੌਥਾ ਇਹਦਾ ਗੁਣ ਹੈਗਾ ਬੂਸਟ ਇਨਕਮ ਪੋਟੈਂਸ਼ੀਅਲ। ਫਿਰ ਸਾਡੀ ਕਿਰਤ ਕਮਾਈ 'ਚ ਵੀ ਵਾਧਾ ਹੋਵੇਗਾ। ਪਰਮਾਤਮਾ ਨੇ ਇੰਨੀ ਕਿਰਪਾ ਕਰ ਦੇਣੀ ਹੈ ਕਿ ਦਾਲ ਰੋਟੀ ਵਧੀਆ ਚੱਲ ਸਕਦੀ ਹੈ ਅਤੇ ਜੋ ਵੀ ਇਨਸਾਨ ਦੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਹੋ ਜਾਣਗੀਆਂ, ਉਸ ਨੂੰ ਘਾਟਾ ਨਹੀਂ ਪਵੇਗਾ ਜ਼ਿੰਦਗੀ ਦੇ ਵਿੱਚ। ਕਿਉਂਕਿ ਇਹ ਸਮਾਂ ਜੋ ਕਲਯੁੱਗ ਦਾ ਹੈ, ਇਹਦੇ ਵਿੱਚ ਪਰ ਚਾਰੇ ਪਾਸੇ ਨੈਗੇਟਿਵਿਟੀ ਹੈ, ਗਰੀਬੀ ਦਾ ਯੁੱਗ ਹੈ, ਬਹੁ ਗਿਣਤੀ ਦੇ ਵਿੱਚ ਪਾਪੂਲੇਸ਼ਨ ਗਰੀਬ ਹੋਵੇਗੀ। ਲੇਕਿਨ ਜੇ ਅਸੀਂ ਜਸ ਸੱਤ ਦੀ ਪਾਲਣਾ ਕਰਦੇ ਹਾਂ ਤਾਂ ਸਾਨੂੰ ਇਹ ਜੋ ਸਮਾਂ ਚੱਲ ਰਿਹਾ ਹੈ ਘੋਰ ਕਲਯੁੱਗ ਦਾ, ਗਰੀਬੀ ਦਾ, ਉਹ ਦੇਖਣਾ ਨਹੀਂ ਪਵੇਗਾ। ਅੱਗੇ ਹੈ ਇੰਕਰੀਜ਼ ਇਨ ਫੋਕਸ। ਇੱਥੇ ਪੰਜਾਬ ਦੇ ਵਿੱਚ ਕਿੰਨੇ ਲੱਖ ਬੱਚੇ ਨੇ, ਨੌਜਵਾਨ ਨੇ, ਜੋ ਇਹ ਗੀਤ ਗਾਉਂਦੇ ਨੇ ਕਿ ਸਾਡਾ ਧਿਆਨ ਨਹੀਂ ਲੱਗਦਾ, ਅਸੀਂ ਕੀ ਕਰੀਏ, ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਲੇਕਿਨ ਡਿਸਟਰੈਕਸ਼ਨਸ ਹੀ ਬਹੁਤ ਜ਼ਿਆਦਾ ਨੇ। ਸਿਮ ਰਿਟੈਂਸ਼ਨ ਨੇ, ਸੈਲੀਬੇਸੀ ਨੇ ਇਹੋ ਜਿਹੀ ਤੁਹਾਨੂੰ ਬਖਸ਼ਿਸ਼ ਕਰਨੀ ਹੈ ਵੀਰੋ ਕਿ ਆਸੇ-ਪਾਸੇ ਤੁਹਾਡਾ ਧਿਆਨ ਹੀ ਨਹੀਂ ਜਾਣਾ।
ਆਪਣੇ ਆਪ ਦੇ ਨਾਲ, ਆਪਣੀ ਜ਼ਿੰਦਗੀ ਦੇ ਨਾਲ, ਆਪਣੀ ਕਿਰਤ ਦੇ ਨਾਲ, ਜੋ ਵੀ ਤੁਹਾਡਾ ਮਕਸਦ ਹੈ, ਤੁਹਾਨੂੰ ਮੁਹੱਬਤ ਹੋ ਜਾਣੀ ਹੈ, ਇਸ਼ਕ ਹੋ ਜਾਣਾ। ਬਾਕੀ ਸਾਰਾ ਸੰਸਾਰ ਜੋ ਹੈ ਉਹ ਤੁਸੀਂ ਅਣਦੇਖਿਆ ਕਰ ਦੇਣਾ ਆਪਣੇ ਆਪ। ਐਨਰਜੀ ਜਦੋਂ ਵੀਕ ਹੁੰਦੀ ਆ, ਇਨਸਾਨ ਜਦੋਂ ਕਮਜ਼ੋਰ ਹੁੰਦਾ ਹੈ, ਇਸੇ ਕਰਕੇ ਉਹ ਡਿਸਟਰੈਕਟ ਹੁੰਦਾ ਹੈ। ਇੱਕ ਤਾਕਤਵਰ ਮਨ, ਇੱਕ ਤਾਕਤਵਰ ਸਰੀਰ ਨੂੰ ਅਸੀਂ ਡਿਸਟਰੈਕਟ ਨਹੀਂ ਕਰ ਸਕਦੇ। ਵੀਕ ਐਨਰਜੀ ਹੀ ਸਪਲਿਟ ਹੁੰਦੀ ਹੈ, ਸਟਰੋਂਗ ਨਹੀਂ। Boost self confidence. ਜੇ ਅਸੀਂ ਆਪਣਾ ਦਮ ਚੈੱਕ ਕਰਨਾ ਹੋਵੇ ਤਾਂ ਭਰੀ ਸਭਾ ਦੇ ਵਿੱਚ ਸਟੇਜ 'ਤੇ ਚੜ੍ਹ ਕੇ ਵੇਖੀਏ, ਚਾਰ ਬੋਲ ਬੋਲ ਕੇ ਦੇਖੀਏ, ਕਿਤੇ ਸਾਡੇ ਪੈਰ ਹੱਥ ਕੰਬਦੇ ਤਾਂ ਨਹੀਂ, ਸਾਡੀ ਜ਼ੁਬਾਨ ਲੜਖੜਾਉਂਦੀ ਤਾਂ ਨਹੀਂ। ਉੱਥੋਂ ਸਾਨੂੰ ਪਤਾ ਲੱਗ ਜਾਵੇਗਾ ਵੀ ਸਾਡੇ 'ਚ ਕਿੰਨਾ ਕੁ ਦਮ ਹੈਗਾ, ਸਾਡੇ 'ਚ ਕਿੰਨਾ ਕੁ ਕੌਨਫੀਡੈਂਸ ਹੈਗਾ। ਅਤੇ ਸਟੇਜ ਉੱਤੇ ਚੜ੍ਹਨਾ, ਨਾਈਨਟੀ ਫਾਈਵ ਪਰਸੈਂਟ ਨੌਜਵਾਨ ਕੰਬ ਜਾਣਗੇ, ਪੈਰ ਡਗਮਗਾਣੇ ਸ਼ੁਰੂ ਕਰ ਦੇਣਗੇ। ਕਾਰਨ ਕੀ ਹੈ? ਵੀ ਕੈਰੈਕਟਰ ਨਹੀਂ ਸਾਂਭਿਆ, ਆਪਣਾ ਸੀਡ ਕੰਜ਼ਰਵ ਨਹੀਂ ਕੀਤਾ, ਜਿਹਦੇ ਕਰਕੇ ਫਿਰ ਉਹਨਾਂ ਨੂੰ ਲੋ ਕੌਨਫੀਡੈਂਸ ਦਾ ਸਾਹਮਣਾ ਕਰਨਾ ਪੈਂਦਾ। ਇੱਥੋਂ ਤੱਕ ਕਿ ਦਸ ਬੰਦਿਆਂ ਦੇ ਵਿੱਚ ਗੱਲ ਕਰਨ ਦੇ ਲਈ ਵੀ ਉਹਨਾਂ ਨੂੰ ਬੜੀ ਹਿੰਮਤ ਜੁਟਾਉਣੀ ਪੈਂਦੀ ਹੈ, ਦਿਲ ਕਮਜ਼ੋਰ ਪੈ ਜਾਂਦਾ, ਸਾਹ ਸੁੱਕ ਜਾਂਦਾ। ਕਾਰਨ ਕੀ ਹੈ? Wastage of seed. ਅੱਗੇ ਜੋ ਕਰਾਮਾਤ ਹੈ, ਇੰਕਰੀਜ਼ your energy. ਸ਼ਕਤੀ ਇਹ ਨਹੀਂ ਹੋਵੇਗੀ, ਥਕਾਵਟ ਨਹੀਂ ਆਏਗੀ। ਜਿੰਮ ਦੇ ਵਿੱਚ ਚਾਹੇ ਕੋਈ ਬੱਚਾ ਅਖਾੜੇ ਦੇ ਵਿੱਚ ਹੈ, ਸਪੋਰਟਸ ਦੇ ਵਿੱਚ ਹੈ, ਜਾਂ ਕੋਈ ਕਿਸਾਨ ਆਪਣੀ ਕਿਰਤ ਕਮਾਈ ਕਰਦਾ ਖੇਤਾਂ ਦੇ ਵਿੱਚ, ਵੀਕਨੈਸ ਕੀ ਹੁੰਦੀ ਹੈ, ਥਕਾਵਟ ਕੀ ਹੁੰਦੀ ਹੈ, ਉਹ ਭੁੱਲ ਜਾਵੇਗਾ। ਇਹ ਇੱਕ ਪੁਰਾਣੇ ਖਵਾਬ ਵਰਗੀ ਗੱਲ ਹੋਵੇਗੀ ਉਹਦੇ ਵਾਸਤੇ। Strengthen your immune system. ਬਿਮਾਰੀਆਂ ਜੋ ਅਟੈਕ ਕਰਦੀਆਂ ਨੇ ਇੱਕ ਕਮਜ਼ੋਰ ਇਨਸਾਨ 'ਤੇ। ਅਸੀਂ ਪਿਛਲੇ ਵਰ੍ਹਿਆਂ ਦੇ ਵਿੱਚ ਵੇਖਿਆ ਜੋ ਕੋਵਿਡ ਨੇ ਅਟੈਕ ਕੀਤਾ, ਕੇਵਲ ਤੇ ਕੇਵਲ ਕਮਜ਼ੋਰ ਇਨਸਾਨ ਚੱਕ ਕੇ ਲੈ ਕੇ ਗਿਆ ਵਾ, ਤਗੜੇ ਇਨਸਾਨ 'ਤੇ ਇੰਪੈਕਟ ਨਹੀਂ ਪਿਆ। ਖੇਡ ਹੈ ਇਮਿਊਨ ਸਿਸਟਮ ਦੀ। ਤੇ Napoleon Hill, the author of Think and Grow Rich, ਜੋ ਇੱਕ ਬਹੁਤ ਹੀ ਫੇਮਸ ਕਿਤਾਬ ਹੈ ਪੂਰੇ ਵਿਸ਼ਵ ਦੇ ਵਿੱਚ, ਉਹ ਇਹ ਫਰਮਾਉਂਦੇ ਨੇ ਕਿ ਸੀਮਨ ਰਿਟੈਂਸ਼ਨ, ਸੈਲੀਬੇਸੀ ਦੇ ਨਾਲ ਜੋ ਇਮਿਊਨ ਸਿਸਟਮ ਅਸੀਂ ਹਾਸਲ ਕਰ ਸਕਦੇ ਹਾਂ, ਉਹ ਦੁਨੀਆ ਦੇ ਵਿੱਚ ਕਿਸੇ ਖੁਰਾਕ ਦੇ ਨਾਲ ਅਸੀਂ ਪ੍ਰਾਪਤ ਨਹੀਂ ਕਰ ਸਕਦੇ। ਇਹੋ ਜਿਹਾ ਕੋਈ ਤੋੜ ਨਹੀਂ ਹੈਗਾ ਇਹਦਾ ਜੋ ਸੀਡ ਦੇ ਅੰਦਰ ਹੈ। ਸ਼ਾਰਪਨ ਮੈਮਰੀ, ਗੱਲਾਂ ਕਿੱਥੋਂ ਫੁੱਟ ਫੁੱਟ ਆਉਣੀਆਂ ਤੁਹਾਨੂੰ ਖੁਦ ਨਹੀਂ ਪਤਾ ਲੱਗਣਾ। ਵਿਚਾਰਾਂ ਦੇ ਵਿੱਚ ਤੁਸੀਂ ਕਲਾਬਾਜ਼ ਹੋਵੋਗੇ। ਔਰ ਕੋਈ ਵੀ ਬਿਜ਼ਨਸ ਡੀਲ ਹੈ ਜਾਂ ਜ਼ਿੰਦਗੀ ਦੇ ਵਿੱਚ ਲੈਣ ਦੇਣ ਹੈ ਜਾਂ ਪਬਲਿਕ ਨੂੰ ਤੁਸੀਂ ਕਨਫਰੰਟ ਕਰਨਾ, ਕਮਿਊਨੀਕੇਸ਼ਨ ਹੈ, ਇੱਕ ਸ਼ਾਰਪ ਮੈਮਰੀ ਉੱਥੇ ਤੁਹਾਡੇ ਬਹੁਤ ਕੰਮ ਆਵੇਗੀ। ਚਾਹੇ ਤੁਸੀਂ ਪੜ੍ਹਾਈ ਕਰਨੀ ਆ, ਸਟੂਡੈਂਟ ਆ। ਇਹ ਅਸੀਂ ਤਜਰਬਾ ਕੀਤਾ ਨਿੱਜੀ ਕਿ ਮੈਥਮੈਟਿਕਸ ਦੀਆਂ ਬਹੁਤ ਹੀ ਗੁੰਝਲਦਾਰ ਥਿਊਰਮਸ ਉਸ ਬੱਚੇ ਵਾਸਤੇ ਆਸਾਨ ਹੋ ਜਾਣਗੀਆਂ ਜੋ ਜੱਤ ਦੀ ਪਾਲਣਾ ਕਰੇਗਾ। ਫਿਜ਼ਿਕਸ, ਕੈਮਿਸਟਰੀ ਕੁਛ ਵੀ ਨਹੀਂ ਹੋਵੇਗਾ ਉਹਦੇ ਵਾਸਤੇ। ਇਹ ਸਭ ਬੇਤੁਕੀਆਂ ਗੱਲਾਂ ਨੇ। ਕੇਵਲ ਤੇ ਕੇਵਲ ਕਮਜ਼ੋਰ ਦਿਮਾਗ ਦਾ ਬੱਚਾ ਇਹਨਾਂ ਤੋਂ ਡਰਦਾ ਹੈ। ਕਾਰਨ ਕੀ ਹੈ? ਵੀਕ ਕੈਰੈਕਟਰ, ਮਾੜੀ ਸੰਗਤ ਦੇ ਵਿੱਚ ਪੈ ਕੇ ਜੋ ਆਪਣੇ ਸੀਡ ਨੂੰ ਖਤਮ ਕਰ ਦੇਣਾ, ਉਹਦੇ ਕਰਕੇ ਪੜ੍ਹਾਈ ਦੇ ਵਿੱਚ ਬੱਚਾ ਵੀਕ ਹੋ ਜਾਂਦਾ ਹੈ। ਜਿਹੜੇ ਬੱਚੇ ਆਪਣਾ ਕੈਰੈਕਟਰ ਸਾਂਭ ਕੇ ਰੱਖਦੇ ਨੇ, ਤੁਸੀਂ ਦੇਖਿਆ ਹੈ, ਉਹੀ ਬੱਚੇ ਫਸਟ, ਸੈਕਿੰਡ, ਥਰਡ ਆਉਂਦੇ ਨੇ, ਕਲਾਸ ਦੇ ਵਿੱਚ ਟੌਪ ਕਰਦੇ ਨੇ, ਅੱਗੇ ਜ਼ਿੰਦਗੀ ਦੇ ਵਿੱਚ ਵੀ ਜਾ ਕੇ ਟੌਪ ਕਰਦੇ ਨੇ। Makes a man more risk taker. ਵੱਡੇ ਵੱਡੇ ਰਿਸਕ ਤੇ ਤੁਸੀਂ ਆਪਣੇ ਖੱਬੇ ਹੱਥ ਦੀ ਖੇਡ ਸਮਝਣ ਸ਼ੁਰੂ ਕਰ ਦੇਣੀ ਆ ਕਿ ਕੁਛ ਵੀ ਨਹੀਂ ਹੈਗਾ। ਜ਼ਿੰਦਗੀ ਨੂੰ ਤੁਸੀਂ ਆਪਣੀ ਉਂਗਲਾਂ 'ਤੇ ਨਚਾਉਣਾ ਸ਼ੁਰੂ ਕਰ ਦੇਣਾ ਆ, ਪਰਵਾਹ ਨਹੀਂ ਕਰਨੀ ਕਿਸੇ ਦੀ। ਵੱਡੇ ਵੱਡੇ ਤੁਸੀਂ ਸੱਟੇ ਲਾਣੇ ਸ਼ੁਰੂ ਕਰ ਦੇਣੇ ਆ। ਕਿਹਦੇ ਕਰਕੇ? ਕਿਉਂਕਿ ਜਿਗਰਾ ਜਿਹੜਾ ਕਮਜ਼ੋ ਤਕੜਾ ਹੋ ਜਾਂਦਾ। ਅਤੇ ਜੋ ਸੀਡ ਹੈ, ਸੀਮਨ ਰਿਟੈਂਸ਼ਨ ਹੈ, ਇਹਨੇ ਤੁਹਾਨੂੰ ਇੰਨਾ ਕੁ ਵਿਸ਼ਾਲ ਜਿਗਰਾ ਬਖਸ਼ ਦੇਣਾ ਕਿ ਤੁਸੀਂ ਕਿਸੇ ਵੀ ਮੁਸੀਬਤ ਦਾ ਬੜੀ ਆਸਾਨੀ ਦੇ ਨਾਲ ਸਾਹਮਣਾ ਕਰ ਸਕਦੇ ਆ। ਤੁਹਾਡੇ ਵਾਸਤੇ ਉਹ ਮਜ਼ਾਕ ਹੋਵੇਗੀ। ਵੈਸੇ ਵੀ ਜ਼ਿੰਦਗੀ ਕੀ ਇੱਕ ਖੇਡ ਹੀ ਆ, ਚਾਰ ਦਿਨ ਦਾ ਮੇਲਾ ਆ ਇਨਸਾਨ ਵਾਸਤੇ। ਉਹ ਤੇ ਉਹੀ ਇਨਸਾਨ ਸਮਝ ਸਕਦਾ ਜੋ ਅਵੇਅਰ ਹੋ ਗਿਆ ਏ। ਬਹੁਤ ਸ਼ਾਨਦਾਰ ਨੀਂਦ ਆਵੇਗੀ ਇਨਸਾਨ ਨੂੰ, ਗਹਿਰੀ ਸਮੁੰਦਰ ਜਿੰਨੀ, ਬੱਚਿਆਂ ਵਰਗੀ ਨੀਂਦ, ਖੂਬਸੂਰਤ। ਅੱਜ ਕੱਲ੍ਹ ਤੁਸੀਂ ਦੇਖ ਰਹੇ ਆ ਕਿੰਨੇ ਲੋਕ ਨੇ ਜੋ ਮੈਡੀਸਿਨ ਲੈ ਰਹੇ ਨੇ, ਦਵਾਈਆਂ ਖਾ ਰਹੇ ਨੇ, ਸਾਈਕੋਲੋਜਿਸਟ, ਫਿਜ਼ੀਓਥੈਰੇਪੀ ਕਰਵਾ ਰਹੇ ਨੇ, ਨੀਂਦ ਨਹੀਂ ਆਉਂਦੀ ਉਹਨਾਂ ਨੂੰ। ਕਿਉਂ? ਕਿਉਂਕਿ ਸਰੀਰ ਇੰਨਾ ਵੀਕ ਹੋ ਗਿਆ, ਵਿਕਾਰਾਂ ਦੇ ਵਿੱਚ, ਨਸ਼ਿਆਂ ਦੇ ਵਿੱਚ, ਦਲਦਲਾਂ ਦੇ ਵਿੱਚ ਫਸ ਕੇ ਬਹੁਤ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਘਾਟਾ ਖਾਧਾ ਆ, ਅਤੇ ਉਹਦੇ ਕਰਕੇ ਉਹਨਾਂ ਨੂੰ ਜੋ ਕਿ ਬਹੁਤ ਇੰਪੋਰਟੈਂਟ ਚੀਜ਼ ਆ, ਹਿੱਸਾ ਆ ਜ਼ਿੰਦਗੀ ਦਾ, ਨੀਂਦ, ਉਹ ਵੀ ਨਹੀਂ ਆਉਂਦੀ।
ਡਿਪਰੈਸ਼ਨ ਦਾ ਨਾਮੋ ਨਿਸ਼ਾਨ ਮਿਟਾ ਕੇ ਰੱਖ ਦੇਵੇਗਾ, ਇਰੇਜ਼ ਕਰ ਦੇਵੇਗਾ ਸੀਮਨ ਰਿਟੈਂਸ਼ਨ ਸੈਲੀਬੇਸੀ। ਅੱਜ ਕਿੰਨੇ ਲੱਖਾਂ ਲੋਕ ਨੇ ਜੋ ਡਿਪਰੈਸ਼ਨ ਦੇ ਸ਼ਿਕਾਰ ਨੇ, ਫੋਰਨ ਦੇ ਵਿੱਚ ਜਾ ਕੇ ਦਵਾਈਆਂ ਖਾ ਰਹੇ ਨੇ। ਇਹ ਸਭ ਕੁਝ ਖਤਮ ਹੋ ਸਕਦਾ ਹੈ ਸੀਮਨ ਰਿਟੈਂਸ਼ਨ ਦੇ ਨਾਲ। ਡੀਪਨ your voice. ਅੱਜ ਕਿੰਨੇ ਹਜ਼ਾਰਾਂ ਨੌਜਵਾਨ ਨੇ ਜਿਨ੍ਹਾਂ ਦੀਆਂ ਆਵਾਜ਼ਾਂ ਕੁੜੀਆਂ ਵਰਗੀਆਂ ਨੇ, ਸੁਣ ਕੇ ਵੀ ਹਾਸਾ ਆ ਜਾਂਦਾ। ਤੇ ਕਾਰਨ ਕੀ ਹੈ, ਤੁਸੀਂ ਸਭ ਜਾਣ ਚੁੱਕੇ ਆ, ਆਪਣੇ ਆਪ ਦੀ ਬਰਬਾਦੀ। ਈਸਟ੍ਰੋਜੈਨਿਕ ਡਾਈਟ ਆ, ਪਲਾਸਟਿਕ ਹੈ, ਅਲਮੀਨੀਅਮ ਹੈ, ਸਿਲਵਰ ਹੈ, ਬਾਜ਼ਾਰ ਦਾ ਕੂੜਾ ਕਚਰਾ ਆ, ਪੁਰਾਤਨ ਚੀਜ਼ਾਂ ਛੱਡਤੀਆਂ, ਬਰਗਰ, ਪੀਜ਼ਾ, ਪਤਾ ਨਹੀਂ ਕੀ ਬੋਲਦੇ ਉਸ ਨੂੰ, ਟਿਮ ਹੋਟਨ ਅਤੇ ਕੌਫੀਆਂ, ਚਾਵਾਂ ਦੇ ਸ਼ੌਕੀਨ ਗੱਭਰੂ, ਇਹ ਸਾਰਾ ਕੁਛ ਟੈਸਟੋਸਟਰੋਨ ਨੂੰ ਤਬਾਹ ਕਰਕੇ ਰੱਖ ਦਿੰਦੀ ਹੈ, ਵਾਜਾ ਵਜਾ ਦਿੰਦੀ ਹੈ ਇਨਸਾਨ ਦਾ। ਅਤੇ ਸਾਰਾ ਖੇਲ ਹੈਗਾ ਟੈਸਟੋਸਟਰੋਨ ਦਾ। ਟੈਸਟੋਸਟਰੋਨ ਦਾ ਲੈਵਲ ਹੀ ਮਰਦਾਨਗੀ ਦਾ ਲੈਵਲ ਹੈ। ਜ਼ਿੰਦਗੀ ਦੇ ਹਰ ਕਦਮ, ਹਰ ਮੋੜ 'ਤੇ ਟੈਸਟੋਸਟਰੋਨ ਹੀ ਰਾਜ ਕਰਦਾ ਹੈ। ਜਿਹੜੇ ਲੋਕ ਆਪਣਾ ਟੈਸਟੋਸਟਰੋਨ ਸੀਮਨ ਸਾਂਭ ਕੇ ਰੱਖਦੇ ਨੇ, ਉਹ ਘਰ, ਸਮਾਜ, ਜ਼ਿੰਦਗੀ ਉਤੇ ਬਹੁਤ ਜ਼ਿਆਦਾ ਡੋਮੀਨੇਟ ਕਰਦੇ ਨੇ, ਦਬਾਅ ਪਾ ਕੇ ਰੱਖਦੇ ਨੇ। ਔਰ ਵੈਸੇ ਵੀ ਇਹ ਤਗੜਿਆਂ ਦਾ ਰਾਜ ਹੈ ਇੱਥੇ, ਮਾੜੇ ਮੋਟੇ ਨੂੰ ਕੌਣ ਜੀਣ ਦਿੰਦਾ। ਅਤੇ ਇਹ ਸ਼ਕਤੀ ਸਾਡੇ ਅੰਦਰ ਹੀ ਆ, ਜੇ ਅਸੀਂ ਸਮੇਟ ਕੇ ਰੱਖਦੇ ਹਾਂ ਤਾਂ ਲਾਹਾ ਹੀ ਮਿਲਣਾ ਸਾਨੂੰ, ਕੋਈ ਨੁਕਸਾਨ ਨਹੀਂ ਹੋਣਾ। Gives you stronger thick hair. ਕਿੰਨੇ ਹਜ਼ਾਰਾਂ ਨੌਜਵਾਨ ਨੇ ਜੋ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਦਾੜ੍ਹੀ ਦੇ, ਮੁੱਛਾਂ ਦੇ ਕੇਸ ਘਣੇ ਹੋਣ, ਭਾਰੇ ਹੋਣ, ਜਾਂ ਕਿੰਨੀਆਂ ਭੈਣਾਂ ਨੇ ਜਿਨ੍ਹਾਂ ਦੇ ਸਿਰ ਦੇ ਕੇਸ ਪਤਲੇ ਹੋ ਗਏ ਨੇ, ਬਹੁਤ ਕੇਸ ਝੜਦੇ ਨੇ। ਜੇ ਅਸੀਂ ਜਤਸਾ ਦੀ ਪਾਲਣਾ ਕਰਦੇ ਹਾਂ ਤਾਂ ਪਰਮਾਤਮਾ ਦੀ ਕਿਰਪਾ ਹੋਵੇਗੀ, ਖੂਬਸੂਰਤ ਕੇਸ ਸਾਨੂੰ ਪ੍ਰਾਪਤ ਹੋ ਸਕਦੇ ਆ। ਇਹ ਵੀ ਇੱਕ ਵਡਿਆਈ ਹੈ ਇਹਦੀ। ਇੰਪਰੂਵਜ਼ ਸੈਲਫ ਕੰਟਰੋਲ। ਬਹੁਤ ਸਾਰੀਆਂ ਸਿਚੁਏਸ਼ਨਾਂ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਇੱਕ ਮਿੰਟ ਦਾ ਗੁੱਸਾ ਇਨਸਾਨ ਦਾ ਲੱਖਾਂ ਦਾ ਨੁਕਸਾਨ ਕਰ ਸਕਦਾ, ਜ਼ਿੰਦਗੀ ਦਾ ਨੁਕਸਾਨ ਕਰ ਸਕਦਾ। ਅਤੇ ਗੁੱਸਾ ਕੀ ਆ? ਹੈਂਕੜ। ਇਹ ਕਾਮ, ਕ੍ਰੋਧ, ਲੋਭ, ਲਾਲਚ, ਮੋਹ ਅਤੇ ਹੰਕਾਰ ਵੀ ਮੈਂ ਜੀ ਤਕੜਾ, ਮੈਂ ਵੱਡਾ ਅਤੇ ਬਾਕੀ ਮਾੜੇ। ਨਾ। ਹਾਂ, ਇਹ ਚੀਜ਼ ਅਸੀਂ ਦਰਸਾ ਦਈਏ ਆਪਣੇ ਭੈਣ ਭਰਾਵਾਂ ਨੂੰ ਕਿ ਜਦੋਂ ਅਸੀਂ ਸੀਮਨ ਰਿਟੈਂਸ਼ਨ ਜਾਂ ਸੈਲੀਬੇਸੀ ਦੀ ਪਾਲਣਾ ਕਰਦੇ ਹਾਂ, ਜਸਾ ਦੀ ਪਾਲਣਾ ਕਰਦੇ ਹਾਂ, ਸਾਨੂੰ ਆਪਣੇ ਆਪ ਨੂੰ ਸੁਪੀਰੀਅਰ ਨਹੀਂ ਸਮਝਣਾ ਚਾਹੀਦਾ। ਸਾਨੂੰ ਹਮੇਸ਼ਾ ਨਿਮਾ ਕੇ, ਨੀਵੇਂ ਹੋ ਕੇ ਚੱਲਣਾ ਚਾਹੀਦਾ, ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਮਹਾਰਾਜ ਤੁਸੀਂ ਸਾਨੂੰ ਇਹ ਬਖਸ਼ਿਸ਼ ਦਿੱਤੀ, ਤੁਸੀਂ ਸਾਨੂੰ ਗਿਆਨ ਦਿੱਤਾ, ਸਾਡੇ ਤੇ ਕਿਰਪਾ ਕੀਤੀ। ਹਮੇਸ਼ਾ ਜੋ ਤੁਹਾਡੇ ਤੋਂ ਨੀਵੇਂ ਨੇ, ਤੁਹਾਡੇ ਤੋਂ ਕਮਜ਼ੋਰ ਨੇ, ਉਹਨਾਂ ਦਾ ਸਤਿਕਾਰ ਕਰੋ। ਹਰ ਇੱਕ ਦੇ ਨਾਲ ਪ੍ਰੇਮ ਭਾਵਨਾ ਦੇ ਨਾਲ ਰਹੋ। ਜਿੱਥੇ ਹੰਕਾਰ ਹੈ ਉੱਥੇ ਪਰਮਾਤਮਾ ਦੀ ਕਿਰਪਾ ਨਹੀਂ ਹੋਵੇਗੀ। ਉੱਥੇ ਰੱਬ ਤੁਹਾਡੇ ਸਿਰ ਤੋਂ ਹੱਥ ਚੱਕ ਲਵੇਗਾ ਆਪਣਾ, ਗੁਰੂ ਸਾਹਿਬ ਮੁੱਖ ਮੋੜ ਲੈਣਗੇ, ਆਪਣੀ ਪਿੱਠ ਕਰ ਲੈਣਗੇ ਵੀ ਇਹ ਸਿੱਖ ਤੇ ਹੰਕਾਰੀ ਹੋ ਗਿਆ, ਵੀ ਆਪਣੇ ਆਪ ਨੂੰ ਸੁਪੀਰੀਅਰ ਸਮਝਣਾ ਸ਼ੁਰੂ ਕਰ ਦਿੱਤਾ ਇਸਨੇ ਕਿ ਹੁਣ ਤਾਂ ਜੀ ਅਸੀਂ ਵੱਖਰੇ ਹੋ ਗਏ, ਅਸੀਂ ਤਗੜੇ ਹੋ ਗਏ ਅਤੇ ਬਾਕੀ ਦੁਨੀਆ ਵੀ ਤੁਰੀ ਫਿਰਦੀ ਹੈ। ਨਹੀਂ, ਇਹ ਬਹੁਤ ਹੀ ਗਲਤ ਕਰਮ ਹੈ। ਹਾਂ, ਟੱਕਰ ਉੱਥੇ ਲੈਣੀ ਜਿੱਥੇ ਕੋਈ ਹੰਕਾਰੀ ਇਨਸਾਨ ਤੁਹਾਨੂੰ ਚੈਲੰਜ ਕਰੇ। ਟੱਕਰ ਲੈਣੀ ਬਰਾਬਰ ਦੇ ਨਾਲ, ਜਿੱਥੇ ਸਿੰਗ ਪੂਰੇ ਫਸਣ, ਜਿੱਥੇ ਪੂਰਾ ਜ਼ੋਰ ਹੋਵੇ ਡੌਲਿਆਂ ਦਾ, ਦਿਮਾਗ ਦਾ, ਸ਼ਕਤੀ ਦਾ, ਜਿੱਥੇ ਪਾਣੀ ਸਿਰ ਦੇ ਉੱਪਰੋਂ ਲੰਘ ਜਾਵੇ, ਉੱਥੇ ਅਸੀਂ ਇਹ ਕੰਮ ਕਰਨਾ ਆ। ਨਹੀਂ ਤਾਂ ਬਾਕੀ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਆਰਾਮ ਦੇ ਨਾਲ ਆਪਣੇ ਮਕਸਦ ਉੱਤੇ ਫੋਕਸ ਕਰਨਾ, ਕਾਮਯਾਬੀ ਹਾਸਲ ਕਰਨੀ ਹੈ, ਆਪਣੇ ਘਰ ਪਰਿਵਾਰ, ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨਾ, ਅਸੀਂ ਉਹ ਚੀਜ਼ਾਂ ਉੱਤੇ ਧਿਆਨ ਦੇਣਾ ਆ। ਜੋ ਟੈਸਟੋਸਟਰੋਨ ਲੈਵਲ ਹੈ ਇਨਕਰੀਜ਼ ਹੁੰਦਾ, ਉਹ ਅਸੀਂ ਪਹਿਲੇ ਵੀ ਡਿਸਕਸ ਕਰ ਚੁੱਕੇ ਹਾਂ। ਫਿਰ increase in brain androgen receptor, ਜੋ ਦਿਮਾਗ ਦੇ ਵਿੱਚ ਹੁੰਦੇ ਆ ਏ ਆਰ, ਉਹਨਾਂ ਨੂੰ ਵੀ ਇਨਕਰੀਜ਼ ਕਰਦਾ ਆ। ਡਿਕਰੀਜ਼ ਇਨ ਪ੍ਰੋਲੈਕਟਿਨ ਲੈਵਲ। ਬਹੁਤ ਸਾਰੇ ਬੱਚੇ ਆ ਜੋ ਕਹਿੰਦੇ ਨੇ ਕਿ ਜਦੋਂ ਅਸੀਂ ਸੀਮਨ ਰਿਟੈਂਸ਼ਨ ਜਤ ਸਤ ਦੀ ਪਾਲਣਾ ਕਰਦੇ ਹਾਂ ਤਾਂ ਸਾਡਾ ਨਾਈਟ ਫਾਲ ਹੋ ਜਾਂਦਾ। ਉਹਦਾ ਕਾਰਨ ਇਹ ਹੈ ਕਿ ਪ੍ਰੋਲੈਕਟਿਨ ਲੈਵਲ ਇਨਕਰੀਜ਼ ਹੋਇਆ ਪਿਆ, ਜੋ ਕਿ ਸੀਮਨ ਰਿਟੈਂਸ਼ਨ, ਜੋ ਸੀਮਨ ਹੈ, ਸੀਡ ਹੈ, ਉਹਦੀ ਮਾਤਰਾ ਬੇਹੱਦ ਜ਼ਿਆਦਾ ਉਹ ਪ੍ਰੋਡਿਊਸ ਕਰਦਾ, ਜੋ ਕਿ ਨੋਰਮਲ ਹੋਣੀ ਚਾਹੀਦੀ ਆ। ਆਪਣੇ ਆਪ ਹੀ ਸੀਮਨ ਰਿਟੈਂਸ਼ਨ ਦੇ ਨਾਲ ਇੱਕ ਇਹੋ ਜਿਹਾ ਵਕਤ ਆਵੇਗਾ ਜਦੋਂ ਨਾਈਟਫਾਲ ਹੋਣਾ ਬੰਦ ਹੋ ਜਾਵੇਗਾ। ਨਸਾਂ ਕਮਜ਼ੋਰ ਹੋ ਜਾਂਦੀਆਂ ਨੇ ਗਲਤ ਆਦਤਾਂ ਕਰਕੇ, ਉਹਦੇ ਕਰਕੇ ਵੀ ਨਾਈਟਫਾਲ ਹੁੰਦਾ ਆ। So character, pure thoughts, pure words, pure deed, ਪਾਕਮ ਪਾਕ ਰਸਤਾ ਹੀ ਹੱਲ ਹੈ ਤੁਹਾਡੇ ਨਾਈਟਫਾਲ ਦਾ, ਵੈਟ ਡ੍ਰੀਮਸ ਦਾ। ਇੰਕਰੀਜ਼ ਇਨ ਸੈਰੋਟੋਨਿਨ ਲੈਵਲ, ਜੋ ਡਿਪਰੈਸ਼ਨ ਨੂੰ ਪ੍ਰੀਵੈਂਟ ਕਰਦਾ ਆ। ਕਹਿਣ ਦਾ ਭਾਵ ਵੀ ਜ਼ਿੰਦਗੀ ਦੇ ਵਿੱਚ ਖੇੜਾ ਹੀ ਖੇੜਾ, ਆਨੰਦ ਹੀ ਆਨੰਦ।
ਤੇ ਪਰਮਾਤਮਾ ਇਸੇ ਤਰੀਕੇ ਨਾਲ ਸਾਰਿਆਂ 'ਤੇ ਮਿਹਰਬਾਨ ਹੋਵੇ। ਹੋਰ ਵੀ ਬਹੁਤ ਸਾਰੀਆਂ ਖੂਬੀਆਂ ਨੇ ਸਿਮਰ ਰਿਟੈਂਸ਼ਨ ਦੀਆਂ ਵੀਰੋ, ਅਸੀਂ ਸਾਫ਼ ਸਪਸ਼ਟ ਕਹੀਏ ਤਾਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਬਹੁਤ ਕਰਾਮਾਤੀ ਖੇਡ ਆ। ਤੇ ਮਹਾਰਾਜ ਤੇ ਸਾਨੂੰ ਰੋਜ਼ ਫਰਮਾਨ ਕਰ ਰਹੇ ਹਨ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਸ਼੍ਰੀ ਜਪਜੀ ਸਾਹਿਬ ਮੁਖਵਾਕ ਬਾਣੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਮਹਾਰਾਜ ਕਹਿੰਦੇ ਹਨ, ਜਤ ਦੀ ਦੁਕਾਨ ਹੋਵੇ, ਜਤ ਦੀ ਪਹਿਚਾਨ ਹੋਵੇ। ਤੁਸੀਂ ਵੇਖੋ ਵੀ ਸਾਡੇ ਜੋ ਪੁਰਾਤਨ ਯੋਧੇ ਸੂਰਮੇ ਸੀਗੇ, ਬਾਬਾ ਦੀਪ ਸਿੰਘ ਜੀ, ਚਾਰ ਸਾਹਿਬਜ਼ਾਦੇ ਸ਼ਹੀਦ, ਕਿੰਨੇ ਸਿੰਘ ਸੂਰਮੇ, ਸਾਰਿਆਂ ਨੇ ਕੈਰੈਕਟਰ ਸਾਂਭ ਕੇ ਰੱਖਿਆ ਆਪਣਾ। ਇਸੇ ਕਰਕੇ ਉਹ ਇੰਨੇ ਬਲਵਾਨ ਸੀਗੇ। ਹੋਰ ਵੀ ਧਰਮਾਂ ਦੇ ਜੋ ਐਡੇ ਐਡੇ ਯੋਧੇ ਹੋਏ ਨੇ, ਭੀਸ਼ਮ ਪਿਤਾਮਾ ਜੀ, ਸ਼੍ਰੀ ਹਨੂਮਾਨ ਜੀ, ਜੇ ਅਸੀਂ ਉਹਨਾਂ ਦੀ ਬੇਸ਼ੁਮਾਰ ਸ਼ਕਤੀ ਦਾ ਰਾਜ ਪਤਾ ਕਰਨਾ ਆ ਤਾਂ ਬਸ ਇੱਕੋ ਹੀ ਖੇਡ ਹੈ, ਜਤ ਸਤ brahmacharya. ਇੱਥੋਂ ਤੱਕ ਕਿ ਜੋ ਰਾਵਣ ਜੀ ਸੀਗੇ ਉਹ ਵੀ ਜਤੀ ਸੀਗੇ। ਲਕਸ਼ਮਣ ਜੀ, ਰਾਮ ਜੀ ਦੇ ਛੋਟੇ ਭਰਾ, ਇਹ ਵੀ ਜਤੀ ਸੀਗੇ। ਜਿੰਨੇ ਵੀ ਇਸ ਦੁਨੀਆ ਦੇ ਵਿੱਚ ਚੋਟੀ ਦੇ ਖਿਡਾਰੀ ਨੇ, ਚੋਟੀ ਦੇ ਭਲਵਾਨ ਨੇ, ਚੋਟੀ ਦੇ ਜੀਨੀਅਸ ਨੇ, ਬਿਜ਼ਨਸ ਟਾਈਕੂਨਸ ਨੇ, ਵਰਲਡ ਦੇ ਗ੍ਰੇਟ ਲੀਡਰ ਨੇ, ਫਿਲਾਸਫਰ ਨੇ, ਸਾਰਿਆਂ ਨੇ ਸਿਮਰ ਰਿਟੈਂਸ਼ਨ ਨੂੰ ਫੋਲੋ ਕੀਤਾ। ਹਾਂ, ਕਈ ਲੋਕ ਇਹੋ ਜਿਹੇ ਨੇ ਦੁਨੀਆ ਦੇ ਵਿੱਚ ਜਿਹੜੀ ਇਸ ਊਰਜਾ ਦਾ ਗਲਤ ਇਸਤੇਮਾਲ ਕਰਦੇ ਨੇ। ਉਹ ਕਿਹੜੇ ਸਾਇੰਟਿਸਟ ਨੇ ਜਿਨ੍ਹਾਂ ਨੇ ਆ ਨਿਊਕਲੀਅਰ ਬੰਬ ਬਣਾ ਦਿੱਤੇ, ਐਟਮਿਕ ਬੰਬ ਬਣਾ ਦਿੱਤੇ ਵੀ ਸੰਸਾਰ ਨੂੰ ਤਬਾਹ ਕਿਵੇਂ ਕਰਨਾ ਆ। ਫਿਰ ਹਿਟਲਰ ਵਰਗੇ ਹੋ ਗਏ ਜਿਨ੍ਹਾਂ ਨੇ ਕਿੰਨੀ ਦੁਨੀਆ ਮਰਵਾ ਕੇ ਰੱਖ ਦਿੱਤੀ, ਇਸ ਸ਼ਕਤੀ ਦਾ ਗਲਤ ਇਸਤੇਮਾਲ ਕੀਤਾ। ਇਸ ਕਰਕੇ ਜੇ ਪਰਮਾਤਮਾ ਦੀ ਕਿਰਪਾ ਹੋਈ ਹੈ, ਸਾਨੂੰ ਪਰਮਾਤਮਾ ਨੇ ਕਲਾ ਬਖਸ਼ੀ ਹੈ, ਤਾਂ ਉਸ ਦਾ ਸਹੀ ਉਪਯੋਗ ਕਰਨਾ ਚਾਹੀਦਾ, ਸਮਾਜ ਦਾ ਭਲਾ ਕਰਨਾ ਚਾਹੀਦਾ। ਆਪ ਵੀ ਸਫਲ ਹੋਈਏ ਤੇ ਆਪਣੇ ਭੈਣ ਭਰਾਵਾਂ ਨੂੰ ਸਫਲ ਕਰੀਏ। ਹੁਣ ਦੋ ਮੋੜ ਨੇ ਜ਼ਿੰਦਗੀ ਦੇ, ਤੁਸੀਂ ਚੂਜ਼ ਕਰਨੇ ਆ ਕਿ ਤੁਸੀਂ ਕਿਹੜੇ ਪਾਸੇ ਜਾਣਾ। ਇੱਕ ਹੈ ਬਰਬਾਦੀ ਦਾ, ਜੇ ਅਸੀਂ ਸਮਾਜ ਦੇ ਪਿੱਛੇ ਲੱਗ ਜਾਈਏ, ਇਸ ਦੁਨੀਆ ਦੇ ਪਿੱਛੇ ਲੱਗ ਜਾਈਏ ਕਿ ਵੱਧ ਤੋਂ ਵੱਧ ਨਸ਼ੇ ਕਰੀਏ, ਵਿਕਾਰਾਂ ਦੇ ਵਿੱਚ ਚਲੇ ਜਾਈਏ, ਮੌਜ ਮਸਤੀ ਕਰੀਏ, that is the dead end. ਅੱਗੇ ਟੋਆ ਹੀ ਆ, ਕੁਛ ਨਹੀਂ ਪ੍ਰਾਪਤ ਹੋਣਾ ਉੱਥੇ ਸਿਵਾਏ ਬਰਬਾਦੀ ਦੇ। ਤੇ ਇੱਕ ਹੈਗਾ ਮਿਹਨਤ ਦਾ, ਸਫਲਤਾ ਦਾ ਖੂਬਸੂਰਤ ਰਸਤਾ, ਸਾਡਾ ਵਿਰਸਾ, ਸਾਡੇ ਰੂਟਸ, ਸਾਡਾ ਟ੍ਰੈਡੀਸ਼ਨ, ਜੋ ਸਾਡਾ ਰਿਲੀਜਨ ਹੈ, ਪਰਮਾਤਮਾ ਦੀ ਖੂਬਸੂਰਤ ਦੇਣ ਹੈ ਸਾਨੂੰ, ਉਸ ਨੂੰ ਅਸੀਂ ਫੋਲੋ ਅਪ ਕਰੀਏ ਤੇ ਜ਼ਿੰਦਗੀ ਨੂੰ ਸੋਹਣਾ ਬਣਾਈਏ। ਚਾਰ ਪਲ ਨੇ, ਆਨੰਦ ਦੇ ਮਾਣ ਕੇ ਜਾਈਏ। ਇਹੀ ਸਾਡਾ ਮਕਸਦ ਹੈ। ਪਰਮਾਤਮਾ ਸਾਰਿਆਂ ਤੇ ਮਿਹਰਬਾਨ ਹੋਵੇ, ਸਾਰੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਰਹਿਣ ਤੇ ਹੱਸਦੇ ਵਸਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।